ਆ ਆ ਗਲ ਪਏ ਜੇ, ਆ ਪਏ ਜੇ, ਆ ਪਏ ਮੇਰੇ ਪਿਓ, ਆ ਪਏ ਜੇ, ਆ ਪਏ ਜੇ, ਆ ਪਏ ਮੇਰੇ ਗਲ, ਆ ਪਏ ਜੇ ਸਾਡੇ ਗਲ, ਆ ਪਏ ਜੇ। ਮੈਨੂੰ ਹੱਥ ਨਾ ਲਾ, ਮੈਂ ਤੇਰੇ ਗਲ ਨਹੀਂ ਪੈਂਦਾ। ਧੀ ਦਾ ਕਰਕੇ, ਕੁੜੀ ਕਰਕੇ ਨੂੰ ਹੱਥ ਨਹੀਂ ਲਾਉਂਦਾ ਮੈਂ।
ਵੀਡੀਓ ਬਣਾਉਂਦੇ ਆਪੇ ਘਰ ਆਣ ਕੇ ਗੱਲ ਪਏ
ਮੈਂ ਬਣਾਈ ਵੀ ਆ ਵੇਲੋ, ਆ ਗਲ ਪਏ ਜੇ, ਆ ਗਲ ਪਏ ਜੇ, ਆ ਪਏ ਗਲ,
ਆਹ ਵੇਖੋ ਬੁਗੇ ਕੇ ਹਾਲ, ਉਹ ਚਵਲਾ ਚਵਲਾ ਬਣਾ ਸਾਰੀ ਓਏ।
ਆ ਪਏ ਗਲ,
ਡੱਕ ਸਕਦੇ
ਆ ਪਏ ਗਲ।
ਸਾਬਾ ਬਣਾ ਦੇ ਭਾਬੀ ਉਹਨਾਂ ਮੇਰਾ।
ਪਾਣੀ ਪਿਆ ਲਿਆ ਕੇ ਪਾਣੀ।
ਕੋਨੀ ਵੱਢ ਲਈ।
ਆ ਵੇਖੋ, ਆ ਆ ਆ ਦਰੀ ਸਾਹਿਬ ਜੇ ਆ ਮੇਰਾ ਹਾਲ ਕੀਤਾ ਇਹ। ਆ ਵੇਖੋ, ਮੈਂ ਤੇ ਬਣਾਉਣ ਲੱਗਾ ਹੁਣ ਇਹਨਾਂ ਕੰਜਰਾਂ ਦੇ।
ਮੈਂ ਤੇ ਨਾਲ ਤੇਰੇ ਚੱਲਦੀ।
ਮਾਂ ਡੈਥ ਹੋਈ ਕੱਲ ਨਾ, ਤੂੜੀ ਵਾਲਾ ਟਰੱਕ ਆਇਆ ਵਾ, ਤੂੜੀ ਵਾਲਾ ਟਰੱਕ ਆਇਆ ਵਾ, ਉਹ ਦੂਜਾ ਸੁਖਵਿੰਦਰ ਸਿੰਘ ਦਾ, ਸੁਖਵਿੰਦਰ ਸਿੰਘ ਦਾ ਟਰੱਕ ਆਇਆ ਤੂੜੀ ਵਾਲਾ। ਅਸੀਂ ਆਖਿਆ ਵਾ ਮਾਂ ਵੀ ਮੇਰੀ ਫਸਲ ਦਾ ਨੁਕਸਾਨ ਹੁੰਦਾ ਤੇ ਮੇਰੀ ਫਸਲ ਦਾ ਨੁਕਸਾਨ ਆ ਗਿਆ, ਤੂੜੀ ਤੁਸੀਂ ਲੱਦ ਲਓ ਉਥੇ ਪਏ ਦੇ ਡਾ ਕੇ, ਪਏ ਡਾ ਕੇ ਤੂੜੀ ਲੱਦ ਲਓ।
ਹੂੰ।
ਤੂੜੀ
ਹੁਣ ਗੱਲ ਕਰ ਪਹਿਲਾਂ।
ਤੂੜੀ ਪਏ ਦੇ ਡਾ ਕੇ ਲੱਦ ਲਓ। ਇਹਨੇ ਇੰਨੀ ਗੱਲ ਕਰਕੇ ਟਰੱਕ ਵਾਲਾ ਚਲੇ ਗਿਆ। ਮੈਂ ਮੇਰਾ ਨੁਕਸਾਨ ਹੁੰਦਾ, ਟਰੱਕ ਵਾਲਾ ਚਲੇ ਗਿਆ। ਮੈਂ ਮੁੜ ਕੇ ਬਾਅਦ ਦੇ ਵਿੱਚ ਨਾ ਆ ਗਏ ਜਦ ਸੁਖਵਿੰਦਰ ਸਿੰਘ ਮੈਨੂੰ ਕਹਿੰਦਾ ਤੂੰ ਮੈਂ ਟਰੱਕ ਮੋੜਦਾ। ਮੈਂ ਮੈਂ ਤਾਂ ਟਰੱਕ ਨਹੀਂ ਗਾ ਮੋੜਿਆ ਭਰਾ, ਮੈਂ ਇਹਨੂੰ ਇਹ ਗੱਲ ਆ ਕਿ ਮੇਰੀ ਬਾਪ ਦੀ ਉਨੀ ਕੁ ਮਾਤੜ ਬੰਦਾ, ਮੇਰੀ ਬਾਪ ਦੇ ਨੁਕਸਾਨ ਹੁੰਦਾ ਤੇ ਬਾਪ ਦੇ ਨੁਕਸਾਨ ਨਾ ਕਰ ਤੇ ਪੈਸੇ ਡਾ ਕੇ ਲੱਦ ਲਾ।
ਇਹ ਕੱਲ ਦੀ ਗੱਲ ਹੈ?
ਕੱਲ ਦੀ ਗੱਲ ਹੈ।
ਅੱਜ ਜਿਹੜਾ ਅੱਜ ਫਿਰ ਦੁਬਾਰਾ ਝਗੜਾ ਹੋਇਆ?
ਅੱਜ ਫੇਰ ਅੱਜ ਮਾਤਾ ਚੱਲੀ ਗੁਰਦੁਆਰੇ ਬਾਬੇ ਬਘੇਲ ਸਾਹਿਬ ਦੇ, ਐਤਵਾਰ ਦਾ ਦਿਹਾੜਾ ਸੀ। ਅੱਜ ਰਾਜੀਨਾਮਾ ਰੱਖਿਆ ਦਸ ਵਜੇ, ਦਸ ਵਜੇ ਦਾ ਰਾਜੀਨਾਮਾ ਰੱਖਿਆ, ਉੱਥੇ ਜਾਣਾ ਦਸ
ਗੱਲ ਤਾਂ ਪਹਿਲਾਂ ਕਰ ਪਿਆ।
ਦਸ ਵਜੇ ਜਾਣਾ, ਦਸ ਵਜੇ ਜਾਣਾ ਸੀ ਉੱਥੇ ਰਾਜੀਨਾਮਾ ਤੇ ਮੈਂ ਬਾਬੇ ਬਘੇਲ ਸਾਹਿਬ ਦੇ ਮੱਥਾ ਟੇਕ ਆਵਾਂ। ਜੇ ਉਹ ਮੱਥਾ ਟੇਕਣ ਗਏ ਆ, ਚੱਲੀ ਤੇ ਝੁੰਡ ਪਲਟ ਪਾਲਟੀ ਜਿਹੜੀ ਇਹ ਸਾਰੀ ਕੁੜੀ ਉਹ ਖਲੋਤੀ ਬੁੱਗੇ ਅੱਗੇ, ਤੇ ਨਾਭ ਸਾਜਨ ਤੇ ਕਾਲਾ ਤੇ ਕਾਲਾ ਦੀ ਮਾਂ ਕੁੜੀਆਂ ਜੇ ਬਰਾਬਰ ਤੇ ਕੁੜੀ ਨੇ ਮਾਰਿਆ ਲਲਕਾਰਾ, ਆ ਗਈ ਜੇ ਫੜ ਲਓ, ਤੇ ਮੁੰਡੇ ਨੇ ਸਾਜਨ ਨੇ ਮਾਰੀ ਇੱਟ। ਇੱਥੇ ਜਦੋਂ ਇੱਟ ਵੱਜੀ ਆ ਨਾਲ ਹੀ ਲਹੂ ਦੇ ਕਾ ਕਾ ਬੇਹੋਸ਼ ਹੋ ਕੇ ਥੱਲੇ ਡਿੱਗ ਪਈ ਆ। ਮੈਂ ਤਾਂ ਮਗਰ ਮੇਰੇ ਤਾਂ ਪਤਾ ਲੱਗਾ ਘਰ ਦੀ ਮੇਰੇ ਪਾ ਉਹ ਚੁੱਕ ਕੇ ਖਿੱਚ ਖਿਚਾ ਕੇ ਲਿਆਏ ਘਰੇ। ਘਰੇ ਦਾ ਕੁੱਟਿਆ ਮਾਰਿਆ ਤਾਂ ਲਾਸ਼ਾਂ ਪਈਆਂ ਸਾਰੀਆਂ ਸਾਰੀਆਂ ਪਈ ਵੇਖੀਆਂ ਪੁਲਿਸ ਮੁਲਾਜ਼ਮਾਂ। ਖ- ਫਿਰ ਵੀਡੀਓ ਵੀ ਸਾਡੇ ਕੋਲ ਹੈਗੀਆਂ। ਘਰੇ ਆਣ ਕੇ ਮੁੜ ਕੇ ਗੱਲ ਜਦੋਂ ਕੱਲ ਪਏ ਆ, ਮੁੜ ਕੇ ਅੱਜ ਇਹ ਕੰਮ ਕਰਦਾ। ਅਸੀਂ ਪੁਲਿਸ ਕੋਲ ਗਏ ਆ, ਉਹ ਦਰਖਾਸਤ ਦੇ ਕੇ ਉੱਥੇ ਘਰਿਆਲੇ ਖੜੇ, ਘਰਿਆਲੇ ਜਾ ਕੇ ਦਾਖਲ ਕਰਾਈ ਹੈ। ਉਹਨਾਂ ਆਖਿਆ ਇਹਨੂੰ ਰੈਫਰ ਕਰਤਾ ਉਹਨਾਂ, ਨਹੀਂ ਦਵਾ ਦਾ ਭਜਾ ਕੇ ਲੈ ਜਾਓ ਇੱਥੇ ਆਪਣੇ ਪੱਟੀ ਪੱਟੀ ਹਸਪੀਟਲ ਲਈ ਕਹਿ ਦੇਣਾ। ਆਖਿਆ ਨਹੀਂ ਆਉਂਦਾ, ਮੌਤ ਹੋ ਗਈ ਹੈ।
ਮੁੜ ਕੇ ਹੁਣ ਪੁਲਿਸ ਵਾਲੇ ਆਏ ਆ, ਪੁਲਿਸ ਵਾਲੇ ਕਾਰਵਾਈ ਕਰਨ ਡਏ ਆ। ਮੈਂ ਪੁਲਿਸ ਦਾ ਇਨਸਾਫ ਉਹ ਮੰਗਦਾ ਵਾਂ, ਸਰਕਾਰ ਤੋਂ ਇਨਸਾਫ ਮੰਗਦਾ। ਮੈਂ ਮਾਤੜ ਬੰਦਾ, ਮੈਂ ਭੈਣੇ ਉਹ ਆਂਹਦੇ ਸਾਡੇ ਕੋਲ ਸਰਕਾਰ ਆ, ਸਾਡੇ ਕੋਲ ਪੈਸਾ, ਸਾਡੇ ਕੋਲ ਪਾਵਰ ਆ, ਸਾਡਾ ਕੀ ਕਰ ਲਏਗਾ। ਕੁੜੀ ਲਲਕਾਰੇ ਮਾਰਦੀ ਨਾ ਪ੍ਰੀਤ ਜਿਹੜੀ ਨਵਦੀਪ ਕੌਰ, ਕੁੜੀ ਲਲਕਾਰੇ ਮਾਰਦੀ ਆ, ਮੋਬਾਇਲ ਦੇ ਵਿੱਚ ਵੀਡੀਓ ਆ ਤੇ ਸਾਡਾ ਕਰ ਲਏਗਾ, ਸਾਡੀ ਸਰਕਾਰ ਆ। ਮੁੰਡਾ ਮੇਰਾ ਕੋਈ ਜਵਾਂਦਰੂ ਬਾ, ਉਹਦਾ ਤੇਰੀ ਮੈਂ ਬਾਂਹ ਟੁੰਡਿਆ ਤੇ ਜੀ ਵੱਢਣੀ ਜਿਹੜਾ ਗਾਲਾ। ਉਦੋਂ ਮੈਂ ਤਿੰਨ ਚਾਰ ਹੀ ਲੱਗੇ ਇਹਨਾਂ ਨੇ ਮੇਰੇ ਤੇ ਕਰਤੇ। ਅੱਜ ਤਾਂ ਹੁਣ ਆਏ ਨੇ ਕਰਦੇ। ਮੈਂ ਸਰਕਾਰ ਤੋਂ ਤੇ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰਦਾ, ਮੈਨੂੰ ਇਨਸਾਫ ਮਿਲਣਾ ਚਾਹੀਦਾ। ਮਾਤੜ ਬੰਦਾ, ਮੇਰੇ ਕੋਲ ਨਾ ਕੋਈ ਪੈਸਾ ਤੇ ਨਾ ਮੇਰੇ ਕੋਲ ਕੋਈ ਪਾਵਰ ਹੈ। ਮੈਂ ਬਸ ਹੱਥ ਜੋੜ ਕੇ ਬੇਨਤੀ ਕਰਦਾ, ਮੈਨੂੰ ਇਨਸਾਫ ਮਿਲਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ।
ਬਸ ਤੂੜੀ ਤੋਂ ਲੜਾਈ ਹੋਈ ਸੀ।
ਹਾਂਜੀ।
ਤੇ ਕੱਲ ਲੜਾਈ ਝਗੜਾ ਹੋਇਆ ਤੇ ਅੱਜ ਮਾਤਾ ਗੁਰਦੁਆਰੇ ਜਾਣ ਦਾ, ਇਹਨਾਂ ਨੇ ਲਲਕਾਰਾ ਮਾਰ ਕੇ ਫੜ ਕੇ ਮਾਤਾ ਨੂੰ ਕੁੱਟ ਮਾਰ ਕੀਤੀ ਆ ਤੇ ਇੱਟਾਂ ਮਾਰਿਆ ਤੇ ਮਾਤਾ ਦੀ ਮੌਤ ਹੋ ਗਈ।
ਹੂੰ। ਹਾਂਜੀ। ਕਿਹਨੇ ਮਾਰਿਆ?
ਫਿਰ ਉਸ ਤੋਂ ਬਾਅਦ ਅਸੀਂ ਇੱਥੇ ਲੈ ਕੇ ਆਏ ਹਾਂ, ਮੌਤ ਹੋ ਗਈ।
ਤੇ ਪੱਟੀ ਆਉਂਦੇ ਮੌਤ ਹੋ ਗਈ।
ਹਾਂਜੀ, ਪੱਟੀ।
ਕੀ ਮੰਗ ਕੀ ਕਰਦੇ?
ਮੰਗ ਇਨਸਾਫ ਚਾਹੀਦਾ ਸਾਨੂੰ। ਹਾਂਜੀ।
ਤੇ ਦੋਸ਼ੀਆਂ ਤੇ ਕਾਰਵਾਈ?
ਹਾਂਜੀ, ਦੋਸ਼ੀਆਂ ਤੇ ਕਾਰਵਾਈ।
ਤੁਹਾਨੂੰ ਪਤਾ ਕਿੰਨਾ ਦੋਸ਼ੀਆਂ ਦਾ ਨਾਂ ਦਾ ਪਤਾ?
ਹਾਂਜੀ, ਅ, ਸਵਿੰਦਰ ਕਾਲਾ, ਸਵਿੰਦਰ ਸਿੰਘ ਤਾਏ ਸਾਡੇ ਦਾ ਮੁੰਡਾ।
ਹੂੰ। ਹੋਰ ਕੌਣ ਹੈ?
ਕੁੜੀ ਨਵਪ੍ਰੀਤ ਕੌਰ, ਮੁੰਡਾ ਉਹਨਾਂ ਦਾ ਬੇਟਾ ਸਾਜਨ।
ਲੜਕੀ ਦੀ ਅਹ, ਮਾਤਾ ਦੀ ਡੈਥ ਹੋਈ ਆ ਬਲਵਿੰਦਰ ਕੌਰ ਦੀ, ਤੇ ਅਸੀਂ ਮੌਕੇ ਤੇ ਆਏ ਆ।
ਹਾਂਜੀ।
ਜੋ ਤਫਤੀਸ਼ ਤੱਥਾਂ ਦੇ ਆਧਾਰ ਤੇ ਜੋ ਬਿਆਨ ਲਿਖਾਉਣਗੇ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।
ਸਰ, ਕੀ ਝਗੜਾ ਕਿਸ ਗੱਲ ਤੋਂ ਹੋਇਆ, ਪਤਾ ਲੱਗਾ?
ਕੋਈ ਇਹਨਾਂ ਦੇ ਟਰੱਕ ਤੂੜੀ ਤੋਂ ਹੋਇਆ ਝਗੜਾ, ਉੱਥੇ ਟਰੱਕ ਟਰੁੱਕ ਲੱਗਾ ਸੀ ਕੋਈ ਉਹਦਾ, ਉਹਦੇ ਤੋਂ ਝਗੜਾ ਹੋਇਆ।
ਹਾਂਜੀ। ਤੇ ਕੀ ਕੀ ਪਤਾ ਲੱਗਾ ਥੋੜਾ ਬਹੁਤ ਜਾਣਕਾਰੀ ਦੇ ਹਿਸਾਬ ਨਾਲ ਤੋਂ ਪਤਾ ਲੱਗਾ ਵੀ ਕੀ ਕਿਸ ਤਰ੍ਹਾਂ ਜਿਹੜੀ ਮਾਤਾ ਦੀ
ਮਾਤਾ ਦੀ ਇਹ ਸਿਰੇ ਇੱਟ ਮਾਰੀ ਹੈ ਸਿਰ ਦੇ ਵਿੱਚ।
ਤੇ ਕਿਹਨਾਂ ਵੱਲੋਂ ਮਾਰੀ?
ਉਹਦੇ ਵਿੱਚ ਉਹ ਦੱਸਿਆ ਜੀ ਇਹਨਾਂ ਨੇ, ਜੋ ਬਿਆਨ ਲਿਖਾਉਣਗੇ ਉਸ ਹਿਸਾਬ ਨਾਲ। ਪਰ ਆ ਉਹਦੇ ਵਿੱਚ ਆਉਣ ਡਿਆ ਸੀ ਵਿੱਚ ਵੀ ਜਿਹੜਾ ਵਾ ਮੁੰਡੇ ਨੇ ਮਾਰੀ ਹੈ।
ਇੱਕ ਵੀਡੀਓ ਮਾਤਾ ਦੀ ਜਿਹੜੀ
ਹੋਰ ਬਸ ਜੋ ਬਿਆਨ ਲਿਖਾਉਣਗੇ ਉਹਦੇ ਆਧਾਰ ਤੇ ਆਪਾਂ ਐਫ I R ਦਰਜ ਕਰਾਂਗੇ।
ਕੀ ਤਫਤੀਸ਼ ਕੀਤੀ ਜਾਂਦੀ?